ਮੈਂ ਸਰਪੰਚ ਟਿੰਬਰਵਾਲ ਤੋਂ ਸੰਦੀਪ ਸਿੰਘ। ਅਸੀਂ ਇਕੱਠ ਇਸ ਲਈ ਕੀਤਾ ਜੀ, ਜੋ ਵੀ ਇਹ ਬਾਜ਼ੀਗਰ ਬਸਤੀ ਆ ਮਲੌਦ ਰੋਡ ਤੇ, ਇਹਨਾਂ ਦੇ ਜੋ ਨਜਾਇਜ਼ ਉੱਥੇ ਸਮਾਨ ਰੱਖਿਆ ਆ, ਗੇਟ ਗਰਿੱਲਾਂ ਜੋ ਵੀ ਟਰਾਲੀ ਟਰੈਕਟਰ ਜੋ ਵੀ ਖੜਾਉਂਦੇ ਨੇ, ਬਹੁਤ ਉੱਥੇ ਮਤਲਬ ਜਾਨੀ ਨੁਕਸਾਨ ਹੋਇਆ। ਪਹਿਲਾਂ ਸਾਡੇ ਪਿੰਡ ਦੇ ਵੀ ਦੋ ਨੌਜਵਾਨ ਮੁੰਡਿਆਂ ਦੀ ਉੱਥੇ ਬਾਜ਼ੀਗਰ ਬਸਤੀ ਦੇ ਵਿੱਚ ਉਹ ਗੱਡੀ ਬੈਕ ਆ ਤੇ ਗਾਡਰਾਂ ਦੇ ਵਿੱਚ ਨਾਲ ਡੈਥ ਹੋ ਗਈ, ਤੇ ਹੁਣ ਇੱਕ ਥੋੜ੍ਹਾ ਜਿਹਾ ਪਿੱਛੇ ਵੀ ਇੱਕ ਮੁੰਡੇ ਦੀ ਰੋੜੀਆਂ ਤੋਂ ਡੈਥ ਹੋਈ ਆ। ਕਿਉਂਕਿ ਅਸੀਂ ਚਾਹੁੰਦੇ ਹਾਂ ਵੀ ਉੱਥੋਂ ਨਜਾਇਜ਼ ਕਬਜ਼ੇ ਬਿਲਕੁਲ ਚੱਕੇ ਜਾਣ। ਪ੍ਰਸ਼ਾਸਨ ਕੰਨੀਓਂ ਇਹੀ ਮੰਗ ਕਰਦੇ ਹਾਂ ਵੀ ਉਹ ਉੱਥੋਂ ਸਾਰੇ ਹਟਾਏ ਜਾਣ।
ਤੇ ਇਹਦੇ ਬਾਰੇ ਕੋਈ ਲਿਖਤੀ ਮੰਗ ਪੱਤਰ ਕੋਈ ਦਿੱਤਾ ਗਿਆ ਤੁਹਾਡੇ ਵੱਲੋਂ ਪ੍ਰਸ਼ਾਸਨ ਨੂੰ?
ਲਿਖਤੀ ਮੰਗ ਪੱਤਰ ਪਹਿਲਾਂ ਦਿੱਤੇ ਨੇ ਜੀ, ਜਦੋਂ ਸਾਡੇ ਪਿੰਡ ਦੇ ਮੁੰਡਿਆਂ ਦੀ ਡੈਥ ਹੋਈ ਸੀ ਉਦੋਂ ਵੀ ਦਿੱਤੇ ਸੀ, ਉਦੋਂ ਉਹਨਾਂ ਨੇ ਖਾਲੀ ਕਰਵਾ ਦੇ ਸੀਗੇ। ਉਸ ਤੋਂ ਬਾਅਦ ਫੇਰ ਦਸ ਪੰਦਰਾਂ ਦਿਨ ਰੱਖਦੇ ਨੇ, ਉਸ ਤੋਂ ਬਾਅਦ ਫੇਰ ਉੱਥੇ ਲਾ ਲੈਂਦੇ ਨੇ ਉਹ ਦੁਬਾਰੇ।
ਜੇ ਹੁਣ ਖਾਲੀ ਨਾ ਕੀਤੇ ਗਏ ਤਾਂ ਤੁਹਾਡੇ ਵੱਲੋਂ ਕੀ ਐਕਸ਼ਨ ਹੋਵੇਗਾ?
ਜੇ ਨਹੀਂ ਖਾਲੀ ਕਰਨਗੇ ਜੀ, ਅਸੀਂ ਉੱਥੇ ਧਰਨਾ ਲਾਵਾਂਗੇ।
ਠੀਕ ਹੈ ਜੀ।
ਸਾਰੇ ਪ੍ਰਸ਼ਾਸਨ ਪਿੰਡ ਦੇ ਇਕੱਠੇ ਹੋ ਕੇ ਉੱਥੇ ਅਸੀਂ ਧਰਨਾ ਕਰਾਂਗੇ।
ਇਲਾਕੇ ਦੇ ਲੋਕ ਸਾਰੇ।
ਇਲਾਕੇ ਦੇ ਲੋਕ ਸਾਰੇ ਹੀ ਪਰੇਸ਼ਾਨ ਨੇ ਜੀ। ਜੋ ਗੱਡੀਆਂ ਵਾਲੇ ਵੀ ਲੰਘਦੇ ਨੇ ਤਾਂ ਗੱਡੀ ਉੱਥੋਂ ਕ੍ਰਾਸ ਕਰਦੇ ਆ, ਉਹਦਾ ਵੀ ਦਿੱਕਤ ਆਉਂਦੀ ਆ, ਕਿਉਂਕਿ ਉਹਨਾਂ ਦਾ ਸਮਾਨ ਬਿਲਕੁਲ ਸੜਕ ਦੇ ਉੱਤੇ ਪਿਆ ਜੀ।
ਠੀਕ ਹੈ ਨਾ, ਹੋਰ ਕਿਸੇ ਦਾ ਮਾਲੀ ਨੁਕਸਾਨ।
ਵੀ ਅਸੀਂ ਕਹਿੰਦੇ ਆ ਵੀ ਹੋਰ ਵੀ ਕਿਸੇ ਦਾ ਕੋਈ ਨੁਕਸਾਨ ਨਾ ਹੋਵੇ, ਜੋ ਪਹਿਲਾਂ ਹੋ ਗਿਆ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆ ਵੀ ਬਹੁਤ ਮਾੜਾ ਹੋਇਆ, ਵੀ ਹੁਣ ਉਹ ਨੁਕਸਾਨ ਉੱਥੇ ਨਾ ਹੋਵੇ। ਵੀ ਪ੍ਰਸ਼ਾਸਨ ਤੋਂ ਮੰਗ ਕਰਦੇ ਜਲਦੀ ਤੋਂ ਜਲਦੀ ਉਹ ਖਾਲੀ ਕਰਾਇਆ ਜਾਵੇ, ਦੀਵਾਲੀ ਤੋਂ ਪਹਿਲਾਂ ਪਹਿਲਾਂ ਖਾਲੀ ਕਰਾਇਆ ਜਾਵੇ।
ਮੈਂ ਕੁਲਵਿੰਦਰ ਸਿੰਘ ਜੀ, ਮੈਂਬਰ ਪੰਚਾਇਤ ਟਿੰਬਰਵਾਲ। ਅਸੀਂ ਸਾਡਾ ਮੁੱਦਾ ਜਿਹੜਾ ਬਾਜ਼ੀਗਰ ਬਸਤੀ ਹੈ ਜਿਹੜੀ ਮਲੌਦ ਮਾਡਲ ਟਾਊਨ ਕਿਹਨੂੰ ਕਹਿੰਦੇ ਆਪਾਂ, ਉੱਥੇ ਲੋਹਾ ਲੂਹਾ ਬਹੁਤ ਪਿਆ, ਨਜਾਇਜ਼ ਕਬਜ਼ਾ। ਪਹਿਲਾਂ ਉੱਥੇ ਐਕਸੀਡੈਂਟ ਹੋ ਚੁੱਕੇ ਨੇ। ਸਾਡੇ ਨਗਰ ਦੇ ਦੋ ਬੱਚੇ ਨੇ ਜਿਹੜੇ ਪਹਿਲਾਂ ਉੱਥੇ ਦੋ ਤਿੰਨ ਸਾਲ ਪਹਿਲਾਂ ਉਹ ਇੱਕ ਐਕਸੀਡੈਂਟ 'ਚ ਮਾਰੇ ਗਏ ਸੀਗੇ, ਉਹ ਲੋਹੇ ਦੇ ਕਾਰਨ, ਕਿਉਂਕਿ ਰਸਤਾ ਬਲੌਕ ਸੀਗਾ, ਉਹ ਲੋਹੇ ਦੇ ਵਿੱਚ ਆ ਕੇ ਰਾਤ ਨੂੰ ਵਿੱਚ ਲੱਗੇ। ਉਸ ਤੋਂ ਬਾਅਦ ਵੀ ਦੋ ਐਕਸੀਡੈਂਟ ਉੱਥੇ ਹੋਰ ਹੋਏ ਨੇ। ਆ ਪਿੱਛੇ ਜੇ ਥੋੜ੍ਹੇ ਦਿਨ ਪਹਿਲਾਂ ਇਹ ਕਰੋੜੀਆਂ ਤੋਂ ਮੁੰਡਾ ਇੱਕ, ਹੋਰ ਵੀ ਦੋ ਬੱਚਿਆਂ ਦੀ ਜਿਹੜੀ ਡੈਥ ਹੋ ਚੁੱਕੀ ਹੈ ਉੱਥੇ। ਸੋ ਅਸੀਂ ਤਾਂ ਮੰਗ ਕਰਦੇ ਹਾਂ ਇਹ ਪ੍ਰਸ਼ਾਸਨ ਤੋਂ ਵੀ ਉਹ ਨਜਾਇਜ਼ ਕਬਜ਼ੇ ਉਹ ਚੱਕੇ ਜਾਣ, ਤਾਂ ਕਿ ਆਉਣ ਵਾਲੇ ਜਿਹੜੇ ਸਮੇਂ ਦੇ ਵਿੱਚ ਕੋਈ ਐਕਸੀਡੈਂਟ ਨਾ ਹੋਵੇ ਤੇ ਇਸ ਦੀ ਜਿਹੜਾ ਇਹ ਉਹ ਕੀਤੀ ਜਾਵੇ ਇਸ ਦੀ।
ਮੈਂ ਬਿੱਕਰ ਸਿੰਘ।